ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਗੱਲ ਤਾਂ ਆਪਾਂ ਵੈਸੇ ਅੱਗੇ ਵੀ ਕੀਤੀ ਹੈ ਤੇ ਇੱਕ ਮੈਂ ਹੁਣ ਕਰਦਾ ਜੋਗਿੰਦਰ ਉਗਰਾਹਾਂ। ਸਾਰੇ ਲੋਕ ਜਿਵੇਂ ਉਹ ਕਹਿੰਦਾ ਮੈਂ ਤਾਂ ਸਟੇਜ ਦੇ ਉੱਤੋਂ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਛੱਡਣਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿਣਾ। ਜੇ ਉਹ ਬੰਦਾ ਇਹ ਚੀਜ਼ਾਂ ਐਕਸੈਪਟ ਨਹੀਂ ਕਰ ਰਿਹਾ ਤੇ ਜਿਹੜੇ ਉਹਦੇ ਨਾਲ ਤੁਰਦੇ ਪਏ ਆ ਜਾਂ ਮੂਹਰੇ ਬੈਠੇ ਹੁੰਦੇ ਆ, ਮੈਂ ਗੁੱਸਾ ਨਾ ਕਰਿਓ, ਜੇ ਕਰਨਾ ਕਰ ਵੀ ਲਿਓ, ਕੋਈ ਚੱਕਰ ਨਹੀਂ। ਮੈਂ ਉਹ ਭੇਡਾਂ ਨੂੰ ਪੁੱਛਣਾ ਚਾਹੁੰਦਾ ਫੇਰ ਬਈ ਕਾਹਦਾ ਆਪਣਾ ਲੀਡਰ ਯਾਰ, ਜੇ ਇਹ ਬੋਲੇ ਸੋ ਨਿਹਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਇਹੀ ਨਹੀਂ। ਤੇ ਦੂਜੀ ਗੱਲ, ਸਾਡੇ ਪੰਜ ਪਿਆਰਿਆਂ ਨੂੰ ਆ ਕੇ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਅਖੇ ਪ੍ਰਵਾਸੀ ਸੀਗੇ, ਉਹਨਾਂ ਨੂੰ ਯਾਰ ਪੰਜ ਪਿਆਰਿਆਂ ਨਾਲ ਭਈਆਂ ਨੂੰ ਰਲਾ ਰਿਹਾ ਬਈ ਤੂੰ ਪੁੱਛਣ ਵਾਲਾ ਹੋਵੇ। ਇੱਕ ਨੰਬਰ। ਦੋ ਨੰਬਰ ਇਹ ਆ, ਜਿਹੜੇ ਪ੍ਰਵਾਸੀ ਇੱਥੇ ਜਿਨ੍ਹਾਂ ਦੇ ਆਧਾਰ ਕਾਰਡ ਕੋਈ 30 ਸਾਲ ਪੁਰਾਣੇ, 35 ਸਾਲ ਪੁਰਾਣੇ ਕੋਈ ਆਏ ਆ, ਸਾਡੇ ਤਾਂ ਇੱਕ ਨਾ ਸਾਡੀ ਮਾਨਸਿਕਤਾ ਪੰਜਾਬ ਵਾਲਿਆਂ ਦੀ ਇੰਨੀ ਕੁ ਜ਼ਿਆਦਾ ਗਿਰ ਗਈ। ਮੇਰੇ ਪਿੰਡ 'ਚ ਵੀ ਹੋਣਗੇ, ਮੇਰੇ ਪਿੰਡ ਦੇ ਵਿੱਚ ਵੀ ਕੋਈ 35 ਸਾਲ ਤੋਂ ਰਹਿ ਰਹੇ, 40 'ਚ ਹੋਣਗੇ, ਪਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਭਲਾ 5 ਸਾਲ ਤੋਂ ਰਹਿੰਦਾ, ਭਲਾ 35 ਸਾਲ ਤੋਂ ਰਹਿੰਦਾ, ਸਾਰਿਆਂ ਲਈ ਕਾਨੂੰਨ ਸੇਮ ਹੀ ਆ। ਅਸੀਂ ਕਿਸੇ ਹੋਰ ਸਟੇਟ 'ਚ ਜਾਈਏ, ਨਾ ਅਸੀਂ ਪੈਲੀ ਲੈ ਸਕਦੇ ਹਾਂ, ਨਾ ਸਾਡਾ ਕੋਈ ਉੱਥੋਂ ਦਾ ਕੋਈ ਡਾਕੂਮੈਂਟ ਬਣਦਾ। ਜਿਹੜਾ ਖੜਾ ਜਣਾ ਖਣਾ ਮੂੰਹ ਚੱਕਦਾ ਉਹਨੂੰ ਪੰਜਾਬ 'ਚ ਤੇ ਆ ਜਾਂਦਾ, ਪੰਜਾਬ 'ਚ ਆ ਜਾਂਦਾ। ਫੇਰ ਕੀ ਕਰਦੇ ਸਾਡੇ ਲੋਕ? ਬਾਹਰ ਚੱਲੇ ਆ ਜੀ ਅਸੀਂ, ਤੇ ਅਸੀਂ ਸਾਡੀ ਕੋਠੀ ਦੀ ਜ਼ਿੰਮੇਵਾਰੀ ਨਾ ਅਸੀਂ ਰਾਮੂ ਨੂੰ ਬਿਠਾ ਚੱਲੇ ਆ। ਤੇ ਫੇਰ ਜਦੋਂ ਨਾ ਬਾਹਰ ਹੀ ਰਹਿੰਦੇ ਆ, ਇੰਡੀਆ ਆਉਂਦੇ ਨਹੀਂ, ਫਿਰ ਰਾਮੂ ਦੱਬ ਲੈਂਦਾ ਕੋਠੀ ਤੇ ਫੇਰ ਪਾਉਣਗੇ ਸੋਸ਼ਲ ਮੀਡੀਆ ਤੋਂ ਵੀਡੀਓ ਵੀ ਸਾਡੀ ਕੋਠੀ ਨੱਪੀ ਗਈ। ਤੇ ਜੇ ਤੁਸੀਂ ਰਾਮੂ ਦੀ ਜਗ੍ਹਾ ਪਿੰਡ ਦਾ ਕੋਈ ਭਾਈਚਾਰਾ, ਕੋਈ ਗਰੀਬ ਭਾਈਚਾਰੇ ਨੂੰ ਜਗ੍ਹਾ 'ਚ ਕੋਠੀ 'ਚ ਰਹਿਣ ਦੇ ਦਿਓ, ਨਾਲੇ ਤਾਂ ਅਗਲਾ ਸਫਾਈ ਰੱਖੂ, ਨਾਲੇ ਆਪਣਾ ਪੰਜਾਬੀ ਆ, ਠੀਕ ਆ। ਤੇ ਪਰ ਮੇਨ ਗੱਲ ਮੈਂ ਇਹ ਕਰਦਾ ਵੀ ਜੇ ਇਹ ਮੁਹਿੰਮ ਚੱਲੀ ਆ ਨਾ ਭਈਏ ਭਜਾਉਣ ਵਾਲੀ, ਤੇ ਚਲੋ ਇਹਦੇ ਵਿੱਚ ਤੁਸੀਂ ਆਪਦਾ ਪਿੰਡ ਦੇ ਵਿੱਚ ਆਪਾਂ ਨੂੰ ਪਤਾ ਹੀ ਹੁੰਦਾ ਕੌਣ ਕਿਵੇਂ ਆ, ਕੌਣ ਕਿਵੇਂ ਆ। ਪਰ ਜਿਹੜੀ ਇਹਨਾਂ ਦੇ ਵਿੱਚ ਵੀ ਜਿਹਨੂੰ ਜੈਨਜ਼ੀ ਕਹਿ ਲਈਏ ਨਾ, ਛੋਟੇ ਉਮਰ ਦੇ ਆ ਨਾ ਜਿਹੜੇ, ਉਹ ਥੋੜ੍ਹਾ ਜਿਹਾ ਜ਼ਿਆਦਾ ਪੰਪਿੰਗ ਕਰਦੇ ਆ। ਇੱਕ ਮੁੰਡੇ ਨੇ ਵੀਡੀਓ ਪਾਈ ਸੀ ਨਾ ਐਵੇਂ ਸਿੱਖਾਂ ਨੂੰ ਮਾੜਾ ਬੋਲਦੇ, ਬਾਅਦ 'ਚ ਫੈਂਟੀ ਵੀ ਲੱਗ ਗਈ ਹੈ ਚਲੋ ਉਹਦੇ। ਪਰ ਮੈਂ ਜੋਗਿੰਦਰ ਉਗਰਾਹਾਂ ਹੁਣ ਇਹ ਕਹਿਣਾ ਵੀ ਸਾਡੇ ਪੰਜ ਪਿਆਰਿਆਂ ਨਾਲ ਨਾ ਰਲਾਓ ਜੀ ਇਹਨਾਂ ਨੂੰ। ਤੇ ਦੂਜੀ ਗੱਲ ਇਹ ਆ ਵੀ ਜੇ ਤੁਸੀਂ ਬੋਲੇ ਊਂ ਤੁਸੀਂ ਦਾੜ੍ਹੀ ਰੱਖੀ ਆ, ਪੱਗ ਬੰਨ੍ਹਦੇ ਆ, ਬੋਲੇ ਸੋ ਨਿਹਾਲ ਤੋਂ ਬਿਨਾਂ ਪੰਜਾਬ ਉੱਠ ਹੀ ਨਹੀਂ ਸਕਦਾ। ਬੋਲੇ ਸੋ ਨਿਹਾਲ ਤੋਂ ਬਿਨਾਂ ਪੰਜਾਬ ਨਹੀਂ ਉੱਠ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਲਾ ਜੈਕਾਰਾ ਸਾਡਾ ਚੱਲਦਾ ਸੀ, ਚੱਲਦਾ ਤੇ ਚੱਲਦਾ ਹੀ ਰਹਿਣਾ। ਪਰ ਜਿਹੜੇ ਬੰਦੇ ਇਹਦੇ ਨਾਲ ਤੁਰਦੇ ਆ, ਮੂਹਰੇ ਬਹਿ ਕੇ ਭਾਸ਼ਣ ਸੁਣਦੇ, ਇਹ ਚੀਜ਼ਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਆਪਦੇ ਲਈ ਇਹਨੂੰ ਪ੍ਰਧਾਨ ਨੂੰ ਕੁਐਸਚਨ ਕਰ ਲਿਆ ਕਰੋ ਵੀ ਬਈ ਯਾਰ ਤੁਸੀਂ ਆਹ ਕੀ ਕਹੀ ਜਾਂਦੇ ਆ। ਤੇ ਸੋ ਬਾਕੀ ਮੈਂ ਇੰਨੀ ਕੁ ਗੱਲ ਐਂਡ ਤੇ ਲਾਸਟ ਤੇ ਕਹਿਣਾ ਚਾਹੁੰਦਾ ਵੀ ਯਾਰ ਗਲਤ ਹੋ ਰਿਹਾ ਜੋ ਵੀ ਹੋ ਰਿਹਾ, ਇਹ ਬਹੁਤ ਸਾਜ਼ਿਸ਼ ਦੇ ਅਧੀਨ ਕੰਮ ਹੋਇਆ। ਜਿਵੇਂ ਆਪਣੇ ਹੜ੍ਹ ਵੀ ਆਏ ਆ, ਉਹ ਵੀ ਸਾਰਿਆਂ ਨੂੰ ਪਤਾ ਕਿ ਵੀ ਮਤਲਬ ਮੈਨ ਮੇਡ ਸੀਗੇ, ਸਾਰੇ ਦਿਮਾਗ ਨਾਲ ਸੋਚੀ ਗਈ ਚੀਜ਼। ਇੱਕ ਅੱਜ ਦੀ ਗੱਲ ਹੋਰ ਨੋਟ ਕਰ ਲਓ, 2026 ਵਿੱਚ ਵੀ ਹੜ੍ਹ ਆਉਣਗੇ। ਮੇਰੀ ਵੀਡੀਓ ਨੂੰ ਸੇਵ ਕਰਕੇ ਰੱਖ ਲਓ। ਕਈ ਬੰਦੇ ਕਹਿ ਸ਼ਕਲਾਂ ਤੇ ਇਹ ਚੀਜ਼ਾਂ ਉੱਤੇ ਨਹੀਂ ਜਾਈਦਾ ਹੁੰਦਾ, ਨੋਟ ਕਰੀਦੀ ਹੁੰਦੀ ਕਿ ਬੰਦਾ ਗੱਲ ਕਿੱਦਾਂ ਦੀ ਕਰ ਰਿਹਾ। ਇੱਕ ਨੰਬਰ, ਕਈ ਬੰਦੇ ਹੋ ਸਕਦਾ ਕਮੈਂਟ 'ਚ ਆ ਜਾਣ, ਪਰ ਮੈਂ ਇੱਕ ਚੀਜ਼ ਕਹਿਣਾ ਵੀ 2026 'ਚ ਅੱਜ ਦੀ ਗੱਲ ਨੋਟ ਕਰ ਲਓ। ਦੇਖੋ ਨੇਪਾਲ, ਸ਼੍ਰੀਲੰਕਾ, ਉੱਧਰ ਫਰਾਂਸ, ਸਾਰੇ ਕਿਤੇ ਆਏ ਨਾ, 2026 ਦੇ ਵਿੱਚ ਵੀ ਹੜ੍ਹ ਆਉਣਗੇ ਪੰਜਾਬ 'ਚ। ਪਰ ਇਹ ਤਾਂ ਅਸੀਂ ਤਕੜੇ ਆ ਕਿ ਸਾਡਾ ਪੰਜਾਬ ਹੀ ਪੰਜਾਬ ਨਾਲ ਖੜ੍ਹ ਜਾਂਦਾ ਬੈਕ ਤੇ, ਤੇ ਨਾ ਹੀ ਅਸੀਂ ਪੰਜਾਬ ਨੂੰ ਤਾਂ ਯਾਰ ਬਾਈ ਪੰਜਾਬ ਤਾਂ ਡੁੱਬਣਾ ਹੀ ਨਹੀਂ, ਜੋ ਕੁ ਮਰਜ਼ੀ ਕਰ ਲਓ। ਪਰ ਇੱਕ ਚੀਜ਼ ਮੇਰੀ ਨੋਟ ਰੱਖਿਓ, ਹੜ੍ਹ ਫੇਰ ਆਉਣਗੇ।
ਤੇ ਜਿਹੜੇ ਹੜ੍ਹਾਂ ਪੀੜਤਾਂ ਨਾਲ ਖੜੇ ਸਭ ਕੁਝ, ਉਹਨਾਂ ਸਾਰਿਆਂ ਦਾ dhanwad। ਤੇ ਇੱਕ ਚੀਜ਼ ਆ ਵੀ ਆ ਜਿਹੜਾ ਭਈਆਂ ਵਾਲਾ ਸਿਸਟਮ ਹੋਇਆ, ਉਹ 5 ਸਾਲ ਦੇ ਬੱਚੇ ਨਾਲ, ਯਾਰ ਤੁਸੀਂ ਦਿਮਾਗ ਨਾਲ ਇਮੇਜਿਨ ਕਰਕੇ ਇੱਕ ਚੀਜ਼ ਸੋਚ ਕੇ ਦੇਖੋ ਵੀ ਵਿਚਾਰੇ ਨਾਲ ਕੀ ਬਣਾਇਓ। 5 ਸਾਲ ਉਮਰ ਕਿੰਨੀ ਕੁ ਹੁੰਦੀ ਯਾਰ। ਸੋ ਇਹ ਨਹੀਂਗਾ ਕਿ ਹੁਣ ਕਈ ਬੰਦੇ ਕਹਿੰਦੇ ਵੀ ਜੇ ਇੱਕ ਦੀ ਗਲਤੀ ਹੈ ਤੇ ਦੂਜਿਆਂ ਨੂੰ ਨਹੀਂ ਇਹ ਚੀਜ਼ ਸਕਦੇ। ਐਂ ਨਹੀਂ ਹੁੰਦਾ ਬਾਈ ਜੀ, ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਤੇ ਸੋ ਮੈਂ ਉਗਰਾਹਾਂ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਮਾੜਾ ਜਿਹਾ ਨਾ ਅਕਲ ਨੂੰ ਹੱਥ ਮਾਰੋ। ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ।